ਠੀਕ ਹੈ ਜੀ। ਸਮੇਂ ਦੇ ਹਿਸਾਬ ਨਾਲ ਹੁਣ ਟੈਨਸ਼ਨਾਂ ਵੀ ਪਈ ਜਾਂਦੀਆਂ, ਠੀਕ ਹੈ ਜੀ, ਜ਼ਿੰਮੇਵਾਰੀਆਂ ਵੀ ਪੈ ਗਈਆਂ ਸਿਰ ਅਤੇ ਉਹ ਹਿਸਾਬ ਨਾਲ ਹੁਣ ਨਿਕਲਣ ਅੱਗੇ ਬਲੋਗ ਬਲੂਗ ਤਾਂ ਨਹੀਂ ਬਣਦਾ, ਠੀਕ ਹੈ ਜੀ। ਟੈਨਸ਼ਨਾਂ ਹੀ ਬਹੁਤ ਪੈ ਗਈਆਂ ਵੀਰੋ, ਕੀ ਕਰੀਏ। ਸਮੇਂ ਦੇ ਹਿਸਾਬ ਨਾਲ ਜਿੱਦਾਂ ਜਿੱਦਾਂ ਬੰਦੇ ਦੀ ਉਮਰ ਵੱਧਦੀ ਰਹਿੰਦੀ ਆ ਨਾ, ਉੱਦਾਂ ਉੱਦਾਂ ਬੰਦਾ ਸਿਆਣਾ ਹੁੰਦਾ ਰਹਿੰਦਾ, ਠੀਕ ਹੈ। ਅਤੇ ਤਾਂ ਕਰਕੇ ਟੈਨਸ਼ਨਾਂ ਜ਼ਿਆਦਾ ਪੈ ਗਈਆਂ ਆ, ਠੀਕ ਹੈ ਜੀ। ਜ਼ਿੰਮੇਵਾਰੀਆਂ ਹੁਣ ਸਾਂਭਣੀਆਂ ਪੈਣੀਆਂ ਅਗਾਂਹ, ਉਮਰ ਲੰਘੀ ਜਾਂਦੀ ਆ, ਕੋਲ ਕੁਛ ਵੀ ਨਹੀਂ, ਫਿਰ ਬੰਦਾ ਟੈਨਸ਼ਨ ਦੇ ਵਿੱਚ ਰਹਿੰਦਾ, ਠੀਕ ਹੈ ਜੀ। ਅਤੇ ਸਿਰਦਰਦੀ ਬੰਦੇ ਦੇ ਦਿਮਾਗ 'ਤੇ ਹੁੰਦੀ ਹਾਂ ਵੀ ਇੰਨੀ ਉਮਰ ਲੰਘ ਗਈ, ਕੋਲ ਵੀ ਨਹੀਂ ਕੁਛ ਹੈਗਾ, ਠੀਕ ਨਹੀਂ। ਅਤੇ ਇਹ ਚੀਜ਼ਾਂ ਹੋ ਜਾਂਦੀਆਂ ਕਦੇ ਕਦੇ, ਤਾਂ ਕਰਕੇ ਆਪਾਂ ਬਲੋਗ ਨਹੀਂ ਪਾਉਂਦੇ। ਹੁਣ ਉੱਦਾਂ ਪਾ ਇਹ ਪਾਇਆ ਕਰਨੇ ਲਗਾਤਾਰ ਬਲੋਗ, ਠੀਕ ਹੈ ਜੀ, ਪਾਇਆ ਕਰਾਂਗੇ। ਤੁਹਾਡੇ ਨਾਲ ਉੱਦਾਂ ਦੋ ਚਾਰ ਆਪਾਂ ਗੱਲਾਂ ਕਰ ਲਈਆਂ ਬਲੋਗ ਦੇ ਵਿੱਚ, ਹੈ ਨਾ। ਉਮਰ ਉਮਰ ਜਦੋਂ ਉਮਰ ਦੇ ਹਿਸਾਬ ਨਾਲ ਬੰਦਾ ਸੈੱਟ ਹੋਇਆ ਹੋਵੇ, ਫਿਰ ਬੰਦਾ ਅਗਾਂਹ ਦੀ ਜਿਹੜੀ ਆਉਣੇ ਵਾਲੀ ਦੂਜੀ ਆ ਨਾ, ਜਿੱਦਾਂ ਕਹਦੇ ਚਾਲੀਆਂ ਪੰਜਾਹ ਸਾਲਾਂ ਦੇ ਜਾਂ ਸੱਠਾਂ ਸਾਲਾਂ ਦੇ, ਉਹ ਫਿਰ ਲਾਈਫ ਸੌਖੀ ਹੋ ਜਾਂਦੀ ਵੀਰੋ, ਠੀਕ ਹੈ। ਨਿਆਣਿਆਂ ਵਾਸਤੇ ਵੀ ਆਪਣੇ ਅਤੇ ਆਪਣੇ ਵਾਸਤੇ ਵੀ, ਜੇ ਆਪਣਾ ਕੁਛ ਤੀਹਾਂ ਕੁ ਸਾਲਾਂ 'ਚ, ਪੈਂਤੀਆਂ ਸਾਲਾਂ 'ਚ ਬਣਦਾ, ਠੀਕ ਹੈ ਨਾ। ਤਾਂ ਕਰਕੇ ਇਹੀ ਟੈਨਸ਼ਨ ਆ ਕਿ ਹਾਂ ਬਈ ਆਪਣੀ ਲਾਈਫ ਵਧੀਆ ਹੋ ਜਾਵੇ, ਫੈਮਿਲੀ ਨੂੰ ਆਪਾਂ ਮਾੜਾ ਜਿਹਾ ਸੈੱਟ ਕਰ ਦਈਏ, ਸੁੱਖ ਦੇ ਦਈਏ ਯਾਰ, ਹੈ ਨਾ। ਬਾਪੂ ਵੀ ਵਿਚਾਰਾ ਸਾਡਾ ਬਾਹਰ ਬਹੁਤ ਕੰਮ ਕਰਦਾ, ਉਹਨੂੰ ਵੀ ਮਾੜਾ ਜਿਹਾ ਦੇਖ ਲਈਏ, ਹੈ ਨਾ। ਤਾਂ ਕਰਕੇ ਟੈਨਸ਼ਨਾਂ ਹੋ ਜਾਂਦੀਆਂ ਆ, ਉਹ ਨਹੀਂ ਕੋਈ ਚੱਕਰ। ਬਲੋਗ ਆਉਣ ਦਾ ਘੁੰਮਣਾ ਯਾਰ, ਘੁੰਮਣ ਨੂੰ ਵੀ ਨਹੀਂ ਜੀ, ਬਾਹਰ ਨਿਕਲਣ ਨੂੰ ਵੀ ਨਹੀਂ। ਹੁਣ ਜਾਣੀ ਕਿ ਹੁਣ ਸ਼ੁਰੂ ਕਰ ਦੇਣੇ ਬਲੋਗ ਆਪਾਂ ਵਧੀਆ, ਜਾਣੀ ਕਿ ਟਰੈਵਲਿੰਗ ਬਲੋਗ ਸ਼ੁਰੂ ਕਰਨੇ ਆ, ਇੱਦਾਂ ਨਹੀਂ ਆ ਵੀ ਮਾੜੇ ਮੋਟੇ, ਹੈ ਨਾ। ਟਰੈਵਲਿੰਗ ਬਲੋਗ ਸ਼ੁਰੂ ਕਰਨੇ ਆ, ਜਿੱਦਾਂ ਹੁਣ ਕਿਤੇ ਚੱਲ ਗਏ ਜਲੰਧਰ ਨੂੰ ਘੁੰਮਣ ਜਾਂ ਹੋਰ ਅਟਰ ਪਟਰ, ਇੱਦਾਂ ਆਪਾਂ ਹੁਣ ਘੁੰਮਿਆ ਕਰਨਾ ਵੀਰੋ। ਹਫ਼ਤੇ 'ਚ ਇੱਕ ਅੱਧਾ ਟੂਰ ਲਾ ਦਿਆ ਕਰਨਾ, ਹੈ ਨਾ, ਬੈਸਟ ਆ ਉਹ, ਕਿਉਂਕਿ ਆਪਣਾ ਫਿਰ ਚੈਨਲ ਵੀ ਗਰੋ ਕਰੂਗਾ ਜਾਂ ਹੋਰ, ਹੈ ਨਾ। ਹੁਣ ਨਹੀਂ ਤਾਂ ਗਰੋ ਨਹੀਂ, ਇਹ ਚੈਨਲ ਬਾਹਲਾ ਡੈੱਡ ਚੱਲ ਗਿਆ ਆਪਣਾ, ਉਹ ਇੰਨਾ ਵੀ ਨਹੀਂ ਗਿਆ, ਥੋੜ੍ਹਾ ਵਾਲਾ ਚੱਲ ਗਿਆ, ਠੀਕ ਹੈ ਜੀ। ਤਾਂ ਕਰਕੇ ਬਲੋਗ ਨਾ ਪਾਉਣ ਦੇ ਕਾਰਨ ਨਾ, ਜਿੰਨੇ ਵੀ ਆਪਣੇ ਪਿੰਡ 'ਚ ਬਹੁਤ ਵੀਰ ਆਪਣੇ ਦੇਖਦੇ ਆ, ਠੀਕ ਆ। ਸਰ ਕੈਮਰਾ ਲਵਾ ਲਿਆ ਵੇ, ਕੈਮਰਾ ਲਵਾ ਲਿਆ ਵੇ,
ਕੈਮਰੇ ਨੂੰ ਹੋ ਗਏ ਛੇ ਮਹੀਨੇ ਲੱਗੇ ਨੂੰ।
ਬਸ ਠੀਕ ਆ ਵੇ। ਇਹ ਉਹੀ ਵਾਲਾ ਜਿਹੜਾ ਮੈਂ ਤੈਨੂੰ ਕਿਹਾ ਸੀ, ਸਹੀ ਆ।
ਕਿੱਥੇ ਪਹੁੰਚ ਗਏ?
ਇੱਦਾਂ ਹੀ ਕੰਮ ਚੱਲਦਾ ਵੀਰੋ, ਠੀਕ ਹੈ ਜੀ।
ਚੱਲ ਆ ਗਿਆ।
ਕੰਮ ਕਰਾਂ ਜ਼ਰੂਰੀ ਆ ਯਾਰ। ਮੈਂ ਤਾਂ ਜਿੰਨੇ ਵੀ ਨਿਆ ਮੇਰੀ ਵੀਡੀਓ ਨੂੰ ਨਾ ਨਿਆਣੇ ਵੀ ਦੇਖਦੇ ਆ, ਮੈਂ ਨਿਆਣਿਆਂ ਨੂੰ ਇਹ ਗੱਲ ਕਹਿਣਾ ਚਾਹੁੰਦਾ, ਜਿੱਦਾਂ ਛੋਟੇ ਛੋਟੇ ਬੱਚੇ, ਠੀਕ ਹੈ ਜੀ, ਅਤੇ ਛੋਟੀਆਂ ਛੋਟੀਆਂ ਕੁੜੀਆਂ ਵਿਚਾਰੀਆਂ, ਉਹ ਬਹੁਤ ਸੋਹਣੀਆਂ ਸੋਹਣੀਆਂ ਦੇਖਦੀਆਂ ਜਿੱਦਾਂ ਨਾ ਨਿਆਣੀਆਂ, ਰੱਬ ਦਾ ਰੂਪ ਹੁੰਦੇ ਨਿਆਣੇ, ਕਹਿਣ ਦਾ ਮਤਲਬ ਉਹ ਦੇਖਦੇ ਆ ਨਾ।
ਉਹਦੇ ਲਈ ਆਈਸਕ੍ਰੀਮ ਲੈ ਲਈ, ਉਹਦੇ ਲਈ ਆਈਸਕ੍ਰੀਮ ਲੈ ਲਈ ਬ్రో। ਆਹੋ, ਆਈਸਕ੍ਰੀਮ ਕਹਿੰਦਾ ਹੀ ਖਾਣੀ ਆ। ਉਹ ਡੱਬੀ ਜਿਹੀ ਵਾਲੀ ਲੈ ਲਈ, ਕੱਪ ਵਾਲੀ ਲੈ ਲਈ, ਉਹਦੇ ਲਈ ਸਟ੍ਰਾਬੇਰੀ ਫਲੇਵਰ।
ਉਹਨਾਂ ਨੂੰ ਮੈਂ ਇੱਕੋ ਹੀ ਗੱਲ ਕਹਿਣਾ ਚਾਹੁੰਦਾ, ਪੜ੍ਹਾਈ ਕਰੋ ਵੀਰੋ, ਠੀਕ ਆ, ਜਿੰਨੀ ਹੁੰਦੀ ਆ ਪੜ੍ਹਾਈ ਕਰੋ, ਪੜ੍ਹਾਈ ਤੋਂ ਬਿਨਾਂ ਕੱਖ ਨਹੀਂ।
ਸਟ੍ਰਾਬੇਰੀ ਸਟ੍ਰਾਬੇਰੀ ਜਿਹੜੀ ਗੁਲਾਬੀ ਹੁੰਦੀ ਆ।
ਅਸੀਂ ਪੁੱਛ ਕੇ ਦੇਖੋ ਹਾਂ ਬਈ ਕੀ ਸਿਸਟਮ ਆ ਨਾ, ਜਿੰਨੀ ਪੜ੍ਹਾਈ ਹੋ ਸਕਦੀ ਕਰੋ। ਆਪਣਾ ਆਉਣ ਵਾਲਾ ਸਮਾਂ ਜਿਹੜਾ ਪੜ੍ਹਾਈ ਸਿਰ 'ਤੇ ਹੀ ਆ ਵੀਰੋ। ਅੱਜ ਕੱਲ੍ਹ ਦਾ ਸਮਾਂ ਜਿਹੜਾ ਪੜ੍ਹਾਈ ਦਾ ਹੀ ਆ, ਠੀਕ ਆ। ਕੋਈ ਬੰਦਾ ਨੌਕਰੀ ਲੱਗ ਜੂ, ਕੋਈ ਹੋਰ ਕਿਤੇ ਕੋਸ਼ਿਸ਼ ਕਰਕੇ ਦੇਖੋ ਹਾਂ ਵੀ ਨੌਕਰੀ ਬੰਦਾ ਲੱਗਦਾ ਹੀ ਆ ਵਧੀਆ, ਜੇ ਪੜ੍ਹਾਈ ਆ ਤੁਹਾਡੀ, ਉਹ ਬੰਦਾ ਨੌਕਰੀ ਲੱਗੂਗਾ ਹੀ, ਹੈ ਨਾ। ਅਤੇ ਉਹਦੀ ਦੂਜੀ ਗੱਲ ਆ, ਅੱਜ ਕਿਤੇ ਬਾਹਰ ਅੰਦਰ ਜਾਣਾ, ਉਹ 'ਚ ਵੀ ਬੰਦਾ ਇੰਗਲਿਸ਼ ਵਗੈਰਾ 'ਚ ਬੋਲ ਲੈਂਦਾ ਹੈ ਨਾ, ਇਹ 'ਚ ਚੱਕਰ ਹੋ ਜਾਂਦਾ ਆ। ਇਸ ਲਈ ਜਿੰਨਾ ਪੜ੍ਹ ਹੋ ਸਕਦਾ ਨਿਆਣਿਓ ਪੜ੍ਹਿਓ, ਠੀਕ ਹੈ। ਆਪਣੇ ਘਰਦਿਆਂ ਨੂੰ ਵਧੀਆ ਰੱਖਿਓ, ਮਾੜੀ ਸੰਗਤ ਤੋਂ ਬਚਿਓ, ਠੀਕ ਹੈ। ਅੱਜ ਕੱਲ੍ਹ ਜਿੱਦਾਂ ਕਹਿ ਦਈਏ ਨਸ਼ਾ ਬਹੁਤ ਚੱਲ ਰਿਹਾ, ਨਸ਼ੇ ਤੋਂ ਬਚਿਓ, ਜਾਂ ਕਹਿ ਦਈਏ ਲੜਾਈਆਂ ਤੋਂ ਬਚੋ, ਠੀਕ ਆ, ਮਾਹੌਲ ਦੇ ਹਿਸਾਬ ਨਾਲ। ਆਪਾਂ ਇਹ ਚੀਜ਼ਾਂ ਆਪਣੇ ਵਾਸਤੇ, ਮਾਤੜ ਲੋਕਾਂ ਦੀ ਚੀਜ਼ਾਂ ਨਹੀਂ ਹੈ ਇਹ। ਮੈਂ ਕਈ ਵਾਰੀ ਸਮਝਾਉਂਦਾ ਹੁੰਦਾ ਬੰਦੇ ਆਪਣਿਆਂ ਨੂੰ, ਮੁੰਡਿਆਂ ਨੂੰ, ਕਿ ਇਹ ਜਿਹੜੀਆਂ ਲੜਾਈਆਂ ਹੋਈਆਂ ਨਸ਼ੇ, ਇਹ ਆਪਣਿਆਂ ਦੇ ਵਾਸਤੇ ਦੀ ਗੱਲ ਨਹੀਂ, ਇਹ ਤਕੜੇ ਬੰਦਿਆਂ ਦੇ ਸ਼ੋਸ਼ੇ ਆ, ਠੀਕ ਹੈ। ਗਰੀਬ ਬੰਦਾ ਨਹੀਂ ਇਹ ਅਫੋਰਡ ਕਰਦੇ ਕਰੂਗਾ, ਉਹ ਆਪਣਾ ਘਰ ਬਰਬਾਦ ਕਰੂਗਾ, ਠੀਕ ਹੈ। ਇਸ ਲਈ ਇਹ ਚੀਜ਼ਾਂ ਤੋਂ ਦੂਰ ਰਹੋ, ਠੀਕ ਹੈ। ਘਰ 'ਚ ਕਲੇਸ਼ ਹੋਊ ਜਾਂ ਹੋਰ ਹੋਊ ਨਾ, ਇਹ ਚੀਜ਼ਾਂ ਕਰੂਗਾ, ਇਹ ਬੈਸਟ ਆ। ਆਪਣੇ ਤੁਸੀਂ ਜੋ ਵੀ ਲਾਈਫ ਚੱਲਦੀ ਆ ਕੰਮਾਂ ਕਾਰਾਂ ਵਾਲੀ, ਉਹ ਚਲਾਓ, ਠੀਕ ਹੈ। ਇੱਧਰ ਨੂੰ ਜਾਓ ਹੀ ਨਾ ਮੇਰਾ ਭਰਾ, ਕਿਉਂਕਿ ਆਪਾਂ ਦੇਖਦੇ ਆ ਉੱਦਾਂ ਦੇ ਵੀ ਵੀਰ, ਇੱਧਰ ਨੂੰ ਜਾਓ ਹੀ ਨਾ, ਇਹਦਾ ਫਾਇਦਾ ਹੀ ਕੋਈ ਨਹੀਂ। ਘਰ ਆਪਣਾ ਨਾ ਬਰਬਾਦ ਕਰੋ ਗਲਤ ਚੀਜ਼ਾਂ ਦੇ ਵਿੱਚ, ਆਪਣੇ ਮਾਂ ਪਿਓ ਨੂੰ ਸੁੱਖ ਦਿਓ। ਬਾਕੀ ਤੁਸੀਂ ਬਣੇ ਰਹੋ ਬਲੌਗ ਦੇ ਵਿੱਚ, ਤੁਹਾਨੂੰ ਗੱਲ ਕਰਦੇ ਹਾਂ।